ਸਤਿ ਸ੍ਰੀ ਅਕਾਲ ਜੀ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel mosam punjab T V ਦੇ ਨਾਲ। ਦੋਸਤੋ, ਗੱਲਬਾਤ ਕਰਦੇ ਹਾਂ ਧੁੰਦ ਦੀ ਤੇ ਆਉਣ ਵਾਲੇ ਮੌਸਮ ਦੇ ਵਿੱਚ ਬਦਲਾਵ ਦੀ ਤੇ ਧੁੰਦ ਦੇ ਅਲਰਟ ਬਾਰੇ ਵੀ ਗੱਲਬਾਤ ਕਰਾਂਗੇ ਕਿ ਧੁੰਦ ਦਾ ਜਿਹੜਾ ਅਲਰਟ ਆ ਉਹ ਕਿੱਥੇ ਕਿੱਥੇ ਜਾਰੀ ਹੋ ਚੁੱਕਿਆ ਤੇ ਕਿੱਥੇ ਕਿੱਥੇ ਜਿਹੜੀ ਸੰਘਣੀ ਧੁੰਦ ਆਪਾਂ ਨੂੰ ਸਵੇਰ ਦੇ ਸਮੇਂ ਤੱਕ ਦੇਖਣ ਨੂੰ ਮਿਲੂਗੀ। ਤੇ ਆਪਾਂ ਸਾਰੀ ਗੱਲਬਾਤ ਕਰਾਂਗੇ ਜੀ, ਸੈਟਲਾਈਟਾਂ ਦੇ ਮੁਤਾਬਕ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਜਿਹੜਾ ਸੱਜਣ ਮਿੱਤਰ ਪਹਿਲੀ ਵਾਰੀ ਜੁੜੂਗਾ ਉਹ ਕਮੈਂਟ ਜ਼ਰੂਰ ਕਰ ਦਿਓ ਕਿ ਆਵਾਜ਼ ਕਿਸ ਤਰ੍ਹਾਂ ਆ ਰਹੀ ਹੈ। ਇੱਕ ਵਾਰੀ ਜ਼ਰੂਰ ਆਪਣੇ ਆਵਾਜ਼ ਬਾਰੇ ਜੋ ਸਿਸਟਮ ਆ ਉਹਦੇ ਬਾਰੇ ਜ਼ਰੂਰ ਦੱਸ ਦਿਓ, ਕਿਉਂਕਿ ਕਈ ਵਾਰੀ ਆਵਾਜ਼ ਕਲੀਅਰ ਜਾਂ ਆਉਂਦੀ ਨਹੀਂ ਹੁੰਦੀ ਜੀ। ਇਸ ਕਰਕੇ ਆਪਾਂ ਤੁਹਾਨੂੰ ਕਿਹਾ ਕਿ ਕਮੈਂਟ ਜ਼ਰੂਰ ਕਰ ਦਿਓ। ਕਿ ਆਪਾਂ ਜੇਕਰ ਗੱਲ ਕਰੀਏ ਅੱਜ ਦਿਨ ਦੇ ਸਮੇਂ ਦੀ, ਤਾਂ ਦਿਨ ਦੇ ਸਮੇਂ ਆਪਾਂ ਸਵੇਰ ਦੇ ਸਮੇਂ ਲਾਈਵ ਹੋ ਕੇ ਜਾਣਕਾਰੀ ਦਿਖਾਈ ਸੀ ਤੁਹਾਨੂੰ ਕਿ ਜਿਹੜੀ ਧੁੰਦ ਆ ਉਹ ਵੱਖ-ਵੱਖ ਖੇਤਰਾਂ ਦੇ ਵਿੱਚ, ਕਈ ਖੇਤਰਾਂ ਦੇ ਵਿੱਚ ਆਈ ਹੋਈ ਹੈ। ਤਾਂ ਉਹ ਜਿਉਂ ਹੀ ਸੂਰਜ ਚੜ੍ਹਿਆ ਤਾਂ ਕੁਝ ਕੁ ਖੇਤਰਾਂ ਵਿੱਚ ਸਾਢੇ ਅੱਠ ਕੁ ਵਜੇ ਤੱਕ ਜਿਹੜੀ ਧੁੰਦ ਖਤਮ ਹੋ ਗਈ, ਕੁਝ ਕੁ ਦੇ ਵਿੱਚ ਜਿਹੜੀ ਧੁੰਦ ਨੌ ਦਸ ਵਜੇ ਖਤਮ ਹੋਈ ਹੈ। ਤੇ ਉਸੇ ਤਰ੍ਹਾਂ ਦੇਰ ਸ਼ਾਮ ਨੂੰ ਵੀ ਜਿਹੜੀ ਧੁੰਦ ਆ ਉਹ ਕੁਝ ਖੇਤਰਾਂ ਦੇ ਵਿੱਚ ਬਣੀ ਆ, ਪਰ ਹਜੇ ਫਿਲਹਾਲ ਪੰਜਾਬ ਤੱਕ ਉਹ ਆਉਣ ਵਾਲੇ ਦੋ ਤਿੰਨ ਘੰਟਿਆਂ ਤੱਕ, ਯਾਨੀ ਕਿ ਅੱਠ ਕੁ ਅੱਠ ਵੱਜ ਕੇ ਪੰਦਰਾਂ ਵੀਹ ਮਿੰਟ ਹੋ ਚੁੱਕੇ ਨੇ, ਨੌ ਦਸ ਵਜੇ ਤੱਕ ਜਿਹੜੀ ਉਹ ਧੁੰਦ ਆ ਉਹ ਪਹੁੰਚ ਜੂਗੀ। ਤਾਂ ਆਪਾਂ ਤੁਹਾਨੂੰ ਲਾਈਵ ਸੈਟਲਾਈਟ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਤੇ ਇੱਕ ਸਿਸਟਮ ਬਾਰੇ ਵੀ ਦਿਖਾ ਦਈਏ। ਤਾਂ ਜਰੂਰ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰਿਓ ਤੇ ਲਾਈਕ ਕਰਕੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਨੂੰ ਫੋਲੋ ਕਰ ਲਿਓ ਤੇ YouTube channel mosam punjab T V ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਲੈ ਚੱਲਦੇ ਹਾਂ ਤੁਹਾਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੇ, ਉਸ ਤੋਂ ਬਾਅਦ ਆਪਾਂ ਵੱਖ-ਵੱਖ ਸੈਟਲਾਈਟਾਂ ਦੇ ਉੱਤੇ ਚੱਲਾਂਗੇ ਜੀ, ਉਹ ਤੁਹਾਨੂੰ ਦਿਖਾਉਂਦੇ ਰਹਾਂਗੇ। ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਭਾਰਤੀ ਮੌਸਮ ਵਿਗਿਆਨ ਦਾ ਅਫੀਸ਼ੀਅਲ ਸਾਈਟ ਦੇਖ ਸਕਦੇ ਹੋ। ਪਹਾੜੀ ਖੇਤਰਾਂ ਦੇ ਵਿੱਚ ਆ ਸਿਸਟਮ ਬਣਿਆ ਹੋਇਆ ਜੀ, ਇੱਥੇ ਇਸ ਦੇ ਨਾਲ ਬਰਫ਼ਬਾਰੀ ਤੇ ਬੱਦਲਵਾਈ ਜਿਹੜੀ ਦੇਖਣ ਨੂੰ ਮਿਲ ਰਹੀ ਹੈ ਤੇ ਕੁਝ ਕੁ ਖੇਤਰਾਂ ਦੇ ਵਿੱਚ ਧੁੰਦ ਦਾ ਜਿਹੜਾ ਮਾਹੌਲ ਉਹ ਪਹਾੜੀ ਖੇਤਰਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਤੇ ਆਹ ਸਿਸਟਮ ਜਾਣੀ ਕਿ ਲਹਿੰਦੇ ਵਾਲੀ ਸਾਈਡ ਤੋਂ ਇੱਕ ਧੁੰਦ ਵਾਲਾ ਸਿਸਟਮ ਬਣ ਚੁੱਕਿਆ, ਮੁਲਤਾਨ ਦੇ ਨੇੜੇ ਤੇੜੇ ਇੱਥੇ ਕੁ ਪਹੁੰਚਿਆ ਜੀ ਇਹ ਆ ਉਰੇ ਕੁ, ਉਹ ਵੀ ਆਪਾਂ ਤਸਵੀਰ ਤੁਹਾਨੂੰ ਦਿਖਾਵਾਂਗੇ, ਦੂਸਰੇ ਸੈਟਲਾਈਟ ਦੇ ਵਿੱਚ ਤਸਵੀਰ ਦਿਖਾਈ ਦਊਗੀ। ਪਰ ਆਹ ਸਿਸਟਮ ਜਿਹੜਾ ਬਣਿਆ ਹੋਇਆ ਇਹਦੇ ਨਾਲ ਬੱਦਲਵਾਈ ਰਾਜਸਥਾਨ, ਹਰਿਆਣਾ, ਪੰਜਾਬ ਤੇ ਦਿੱਲੀ, ਯੂਪੀ, ਐਮਪੀ ਸਾਰੇ ਖੇਤਰਾਂ ਦੇ ਵਿੱਚੋਂ ਦੀ ਇਹ ਬੱਦਲਵਾਈ ਜਿਹੜੀ ਟੁੱਟਵੇਂ ਰੂਪ ਦੇ ਵਿੱਚ ਦੀ ਲੰਘਦੀ ਹੋਈ ਨਜ਼ਰ ਆ ਰਹੀ ਹੈ। ਤੇ ਬਾਕੀ ਆ ਹੇਠਲੇ ਖੇਤਰ ਦੇ ਵਿੱਚ ਤਾਂ ਤੁਹਾਨੂੰ ਦੱਸਿਆ ਕਿ ਸਮੁੰਦਰੀ ਖੇਤਰਾਂ ਦੇ ਵਿੱਚ ਤਾਂ ਕੋਈ ਨਾ ਕੋਈ ਸਿਸਟਮ ਉੱਠਦਾ ਰਹਿੰਦਾ ਜੀ। ਤੇ ਉਸ ਤੋਂ ਬਾਅਦ ਆਪਾਂ ਗੱਲਬਾਤ ਕਰੀਏ ਜਿਹੜੀ ਭਾਰਤੀ ਮੌਸਮ ਵਿਗਿਆਨ ਵੱਲੋਂ ਪ੍ਰੈਸ ਨੋਟ ਦੇ ਰਾਹੀਂ ਜਾਣਕਾਰੀ ਪ੍ਰਾਪਤ ਹੁੰਦੀ ਹੈ, ਇੱਕੀ ਤਰੀਕ ਤੱਕ ਦੇ ਮੌਸਮ ਦੀ ਇਹ ਜਾਣਕਾਰੀ ਹੈ ਜੀ। ਸਭ ਤੋਂ ਪਹਿਲਾਂ ਪੰਜਾਬ ਤੇ ਹਰਿਆਣਾ, ਚੰਡੀਗੜ੍ਹ, ਦਿੱਲੀ ਦੀ ਦੇਖ ਸਕਦੇ ਹੋ ਤਸਵੀਰ ਕਿ ਇੱਕੀ ਤਰੀਕ ਤੱਕ ਮੌਸਮ ਜਿਹੜਾ ਬਿਲਕੁਲ ਖੁਸ਼ਕ ਤੇ ਸਾਫ਼ ਦਿਖਾਈ ਦੇ ਰਿਹਾ, ਯਾਨੀ ਕਿ ਡਰਾਈ ਦਿਖਾਈ ਦੇ ਰਿਹਾ। ਮੀਂਹ ਦਾ ਕੋਈ ਵੀ ਅਪਡੇਟ ਇੱਕੀ ਤਰੀਕ ਤੱਕ ਨਹੀਂ ਹੈਗੀ, ਮੀਂਹ ਬਾਰੇ ਕੋਈ ਵੀ ਇਸ ਸਿਸਟਮ ਦੇ ਵਿੱਚ ਅਪਡੇਟ ਨਹੀਂ ਹੈਗੀ ਜੀ। ਤੇ ਉਸ ਤੋਂ ਬਾਅਦ ਹਿਮਾਚਲ ਦੇ ਵਿੱਚ ਜ਼ਰੂਰ ਜਿਹੜਾ ਪੰਦਰਾਂ ਤਰੀਕ ਨੂੰ ਸਿਸਟਮ ਬਣਿਆ ਸੀ, ਉਸ ਤੋਂ ਬਾਅਦ ਮੌਸਮ ਸਾਫ਼ ਹੋਇਆ। ਫਿਲਹਾਲ ਇੱਕੀ ਤਰੀਕ ਤੱਕ ਮੌਸਮ ਜਿਹੜਾ ਸਾਫ਼ ਦਿਖਾਈ ਦੇ ਰਿਹਾ। ਤੇ ਉਸ ਤੋਂ ਬਾਅਦ ਜੰਮੂ ਐਂਡ ਕਸ਼ਮੀਰ, ਲਦਾਖ ਦੇ ਵਿੱਚ ਜ਼ਰੂਰ ਅੱਜ ਜਿਹੜਾ ਪੰਦਰਾਂ ਤਰੀਕ ਨੂੰ ਬੱਦਲਵਾਈ ਬਣੀ ਸੀ, ਉਸ ਤੋਂ ਬਾਅਦ ਸੋਲਾਂ ਸਤਾਰਾਂ ਤਰੀਕ ਨੂੰ ਮੌਸਮ ਜਿਹੜਾ ਸਾਫ਼ ਰਹੂਗਾ ਜੀ। ਸੌਰੀ, ਪੰਦਰਾਂ ਸੋਲਾਂ ਸਤਾਰਾਂ ਨੂੰ, ਹਾਂਜੀ, ਜਿਹੜੀ ਪੰਦਰਾਂ ਸੋਲਾਂ ਨੂੰ ਬੱਦਲਵਾਈ ਤੋਂ ਬਾਅਦ ਸੋਲਾਂ ਸਤਾਰਾਂ ਨੂੰ ਮੌਸਮ ਸਾਫ਼ ਰਹੂਗਾ ਤੇ ਫਿਰ ਅਠਾਰਾਂ ਤੋਂ ਲੈ ਕੇ ਜਿਹੜਾ ਇੱਕੀ ਤੱਕ ਇਸ ਸਿਸਟਮ ਦਾ ਜਿਹੜਾ ਪ੍ਰਭਾਵ ਦੇਖਣ ਨੂੰ ਮਿਲੂਗਾ। ਇਸੇ ਤਰ੍ਹਾਂ ਤੁਸੀਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਦੇਖ ਸਕਦੇ ਹੋ, ਵੀਹ ਤੇ ਇੱਕੀ ਤਰੀਕ ਨੂੰ ਬੱਦਲਵਾਈ ਪਹੁੰਚਣੀ ਸ਼ੁਰੂ ਹੋ ਜੂਗੀ, ਸਿਸਟਮ ਜਿਹੜਾ ਬਣਨਾ ਸ਼ੁਰੂ ਹੋ ਜੂਗਾ, ਜਿਹੜਾ ਆਪਾਂ ਨਵੇਂ ਸਿਸਟਮ ਦੀ ਗੱਲਬਾਤ ਕਰ ਰਹੇ ਹਾਂ, ਜਿਹਦੇ ਨਾਲ ਪੰਜਾਬ ਦੇ ਉੱਤੋਂ ਦੀ ਬੱਦਲਵਾਈ ਫੇਰ ਦੁਬਾਰਾ ਸੰਘਣੀ ਜਿਹੜੀ ਗੁਜ਼ਰਨ ਦੇ ਆਸਾਰ ਬਣੇ ਹੋਏ ਨੇ, ਕਿਉਂਕਿ ਜੰਮੂ ਦੇ ਵਿੱਚ ਜਿਹੜਾ ਸਿਸਟਮ ਬਣ ਰਿਹਾ ਜੀ, ਪੰਦਰਾਂ ਨੂੰ ਬੱਦਲਵਾਈ ਅੱਜ ਵੀ ਸੀ ਪਹਾੜੀ ਖੇਤਰਾਂ ਵਿੱਚ ਹਿਮਾਚਲ ਤੇ ਜੰਮੂ ਦੇ ਵਿੱਚ। ਉਸ ਤੋਂ ਬਾਅਦ ਸੋਲਾਂ ਨੂੰ ਮੌਸਮ ਖੁਸ਼ਕ ਆ, ਸਤਾਰਾਂ ਨੂੰ ਵੀ ਸਾਫ਼ ਆ, ਅਠਾਰਾਂ, ਉੱਨੀ, ਵੀਹ, ਇੱਕੀ ਤਰੀਕ ਤੱਕ ਜਿਹੜੀ ਇਹ ਬੱਦਲਵਾਈ ਹੈ ਬਣੀ ਹੋਈ ਨਜ਼ਰ ਆ ਰਹੀ ਹੈ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਇਹ ਹਿਮਾਚਲ ਤੇ ਜੰਮੂ ਦੇ ਵਿੱਚ ਹੈ ਜੀ। ਤੇ ਉਸ ਤੋਂ ਬਾਅਦ ਤੁਹਾਨੂੰ ਇਹ ਤਸਵੀਰ ਅਸੀਂ ਦਿਖਾ ਰਹੇ ਹਾਂ ਰਾਜਸਥਾਨ ਦੀ ਵੀ। ਰਾਜਸਥਾਨ ਦਾ ਵੀ ਮੌਸਮ ਜਿਹੜਾ ਡਰਾਈ ਤੇ ਖੁਸ਼ਕ ਦਿਖਾਈ ਦੇ ਰਿਹਾ ਇਸ ਜੋ ਪ੍ਰੈਸ ਨੋਟ ਦੇ ਵਿੱਚ। ਤੇ ਉਸ ਤੋਂ ਬਾਅਦ ਰਾਜਸਥਾਨ ਤੋਂ ਬਾਅਦ ਜੀ ਮੱਧ ਪ੍ਰਦੇਸ਼ ਦੋਨੋਂ ਸਾਈਡ ਜਿਹੜਾ ਖੁਸ਼ਕ ਤੇ ਸਾਫ਼ ਦਿਖਾਇਆ ਗਿਆ। ਤੇ ਫਿਰ ਉਸ ਤੋਂ ਬਾਅਦ ਯੂਪੀ ਦੇ ਵੀ ਜਿਹੜੇ ਇਲਾਕੇ ਨੇ, ਉਹਨਾਂ ਦੇ ਵਿੱਚ ਵੀ ਜਿਹੜਾ ਮੌਸਮ ਆ ਉਹ ਸਾਫ਼ ਤੇ ਖੁਸ਼ਕ ਹੀ ਦਿਖਾਇਆ ਗਿਆ। ਉੱਤਰਾਖੰਡ ਦੇ ਵਿੱਚ ਜ਼ਰੂਰ ਪੰਦਰਾਂ ਤਰੀਕ ਨੂੰ ਬੱਦਲਵਾਈ ਸੀ ਅੱਜ, ਤੇ ਉਸ ਤੋਂ ਬਾਅਦ ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ ਤੱਕ ਜਿਹੜਾ ਮੌਸਮ ਸਾਫ਼ ਆ ਤੇ ਇੱਕੀ ਨੂੰ ਫੇਰ ਜਾ ਕੇ ਜਿਹੜੀ ਉੱਤਰਾਖੰਡ ਦੇ ਵਿੱਚ ਬੱਦਲਵਾਈ ਦਿਖਾਈ ਦੇ ਰਹੀ ਹੈ। ਬਾਕੀ ਹੋਰ ਵੀ ਜਿਹੜੀਆਂ ਉੱਪਰਲੀਆਂ ਸਟੇਟਾਂ ਨੇ, ਜਿਵੇਂ ਆਪਾਂ ਨਾਗਾਲੈਂਡ ਦੀ ਗੱਲ ਕਰਦੇ ਹੁੰਦੇ ਹਾਂ ਜਾਂ ਅੰਡੇਮਾਨ ਨਿਕੋਬਾਰ ਦੀ, ਜਿਹੜੇ ਇਹ ਇਲਾਕੇ ਨੇ ਇਹਨਾਂ ਦੇ ਵਿੱਚ ਜ਼ਰੂਰ, ਅਰੁਣਾਚਲ ਪ੍ਰਦੇਸ਼ ਦੇ ਵਿੱਚ ਇੱਥੇ ਜ਼ਰੂਰ ਥੋੜ੍ਹਾ ਜਿਹਾ ਤਕੜਾ ਮੀਂਹ ਹੈ ਜਿਹੜਾ ਨਿਕੋਬਾਰ, ਅੰਡੇਮਾਨ ਦੇ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਮੀਂਹ ਦੀਆਂ ਤਸਵੀਰਾਂ ਜ਼ਰੂਰ ਲਗਾਤਾਰ ਹੀ ਰਹਿੰਦੀਆਂ ਨੇ, ਇੱਥੇ ਦੇਖ ਸਕਦੇ ਹੋ, ਆਪਾਂ ਹਰ ਵਾਰੀ ਇਹ ਚੀਜ਼ ਦੇਖਦੇ ਹਾਂ। ਤੇ ਉਸ ਤੋਂ ਬਾਅਦ ਅਰੁਣਾਚਲ ਪ੍ਰਦੇਸ਼ ਦੇ ਵਿੱਚ ਪੰਦਰਾਂ, ਸੋਲਾਂ, ਸਤਾਰਾਂ ਤਰੀਕ ਤੱਕ ਮੀਂਹ ਦੀਆਂ ਹਲਕੀਆਂ ਜਾਂ ਪੰਦਰਾਂ ਵੀਹ ਪਰਸੈਂਟ ਚਾਂਸ ਨੇ, ਉਸ ਤੋਂ ਬਾਅਦ ਮੌਸਮ ਜਿਹੜਾ ਸਾਫ਼ ਆ ਜੀ। ਠੀਕ ਆ ਜੀ, ਬਾਕੀ ਆ ਤਸਵੀਰ ਤੁਸੀਂ ਪੂਰੀ ਦੇਖ ਸਕਦੇ ਹੋ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਦੇ ਉੱਤੇ ਜਾ ਕੇ ਵੀ, ਕਿ ਮੌਸਮ ਡਰਾਈ ਤੇ ਖੁਸ਼ਕ ਹੀ ਜ਼ਿਆਦਾਤਰ ਦਿਖਾਇਆ ਗਿਆ। ਸਿਰਫ ਜੰਮੂ ਐਂਡ ਕਸ਼ਮੀਰ, ਲੇਹ ਲਦਾਖ ਵਾਲੀ ਸਾਈਡ ਜ਼ਰੂਰ ਵੀਹ ਤੇ ਇੱਕੀ ਤਰੀਕ ਨੂੰ ਇੱਕ ਤਕੜਾ ਸਿਸਟਮ ਬਣ ਰਿਹਾ ਜੀ, ਇੱਥੇ ਚਾਂਸ ਬਣ ਰਹੇ ਨੇ। ਤੇ ਉਸ ਤੋਂ ਬਾਅਦ ਜਿਹੜੇ ਮੀਂਹ ਦੇ ਚਾਂਸ, ਬੱਦਲਵਾਈ ਦੇ ਜ਼ਿਆਦਾ ਹਲਕੀ ਬੱਦਲਵਾਈ ਦੇ ਚਾਂਸ ਨੇ, ਉਹ ਆਪਾਂ ਨੂੰ ਅਠਾਰਾਂ ਉੱਨੀ ਤਰੀਕ ਨੂੰ ਦੇਖਣ ਨੂੰ ਮਿਲ ਰਹੇ ਨੇ ਜੰਮੂ ਐਂਡ ਕਸ਼ਮੀਰ ਦੇ ਵਿੱਚ। ਹਿਮਾਚਲ ਦੇ ਵਿੱਚ ਹਲਕੀ ਬੱਦਲਵਾਈ ਵੀਹ ਤੇ ਇੱਕੀ ਤਰੀਕ ਨੂੰ ਪਹੁੰਚੂਗੀ ਤੇ ਅੱਜ ਵੀ ਉੱਥੇ ਬੱਦਲਵਾਈ ਸੀ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਹੋਰ ਸੈਟਲਾਈਟ ਦੇ ਉੱਤੇ, ਜਿੱਥੇ ਆਪਾਂ ਨੂੰ ਧੁੰਦ ਦੀ ਤਸਵੀਰ ਵੀ ਦੇਖਣ ਨੂੰ ਮਿਲੂਗੀ। ਸ਼ੇਅਰ ਜ਼ਰੂਰ ਕਰੀ ਆਇਓ ਤਾਂ ਕਿ ਹੋਰ ਸੱਜਣਾ ਮਿੱਤਰਾਂ ਤੱਕ ਇਹ ਜਾਣਕਾਰੀ ਜਿਹੜੀ ਪਹੁੰਚਦੀ ਰਹੇ, ਤਾਂ ਕਿ ਅਸੀਂ ਸਮੇਂ ਤੋਂ ਪਹਿਲਾਂ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਉਂਦੇ ਰਹੀਏ। ਤੇ ਆਪਾਂ ਪਹਿਲਾਂ ਧੁੰਦ ਦੀ ਗੱਲਬਾਤ ਕਰ ਲਈਏ ਜੀ। ਕਈ ਸੱਜਣ ਮਿੱਤਰ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਧੁੰਦ ਦੀ ਤਸਵੀਰ ਆ ਜਿਹੜੀ ਅਸੀਂ ਦਿਖਾ ਦਈਏ, ਕਿਉਂਕਿ ਇਸ ਸਮੇਂ ਜਿਹੜੀ ਮੁਲਤਾਨ ਵਾਲੀ ਸਾਈਡ ਧੁੰਦ ਬਣ ਚੁੱਕੀ ਹੈ ਜੀ, ਜਿਹੜੀ ਕਿ ਹੌਲੀ ਹੌਲੀ ਰਾਜਸਥਾਨ ਦੇ ਕਈ ਖੇਤਰਾਂ ਨੂੰ, ਤੇ ਆਹ ਦੇਖ ਸਕਦੇ ਹੋ ਜੀ ਨੀਲੇ ਆ ਮੁਲਤਾਨ ਵਾਲੀ ਸਾਈਡ ਜਿਹੜਾ ਗੋਲਾ ਧੁੰਦ ਦਾ ਜਿਹੜਾ ਬਣ ਚੁੱਕਿਆ ਬਹੁਤ ਸੰਘਣਾ। ਦੇਰ ਸ਼ਾਮ ਨੂੰ ਇਹ ਉੱਥੇ ਧੁੰਦ ਜਿਹੜੀ ਬਣਨੀ ਸ਼ੁਰੂ ਹੋ ਗਈ ਹੈ ਜੀ। ਇਹ ਧੁੰਦ ਹੌਲੀ ਹੌਲੀ ਜਿਹੜੇ ਕਿ ਰਾਜਸਥਾਨ ਦੇ ਕਈ ਖੇਤਰਾਂ ਨੂੰ ਤੇ ਉਸ ਤੋਂ ਬਾਅਦ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ, ਸੰਗਰੂਰ ਇਹਨਾਂ ਇਲਾਕਿਆਂ ਨੂੰ ਕਵਰ ਕਰਦੀ ਹੋਈ ਨਜ਼ਰ ਆਊਗੀ। ਤੇ ਸਵੇਰ ਦੇ ਸਮੇਂ ਤੱਕ ਪਟਿਆਲਾ ਤੇ ਸ੍ਰੀ ਫਤਿਹਗੜ੍ਹ ਸਾਹਿਬ ਦੇ ਵੀ ਕਈ ਖੇਤਰਾਂ ਦੇ ਵਿੱਚ ਜ਼ਮੀਨੀ ਜਿਹੜੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ। ਜੇਕਰ ਗੱਲ ਕਰੀਏ ਲੁਧਿਆਣੇ ਦੇ ਇਲਾਕਿਆਂ ਦੀ, ਤਾਂ ਇੱਥੇ ਸ਼ਹਿਰੀ ਖੇਤਰਾਂ ਦੇ ਵਿੱਚ ਤਾਂ ਘੱਟ ਧੁੰਦ ਹੋ ਸਕਦੀ ਹੈ, ਪਰੰਤੂ ਪੇਂਡੂ ਖੇਤਰਾਂ ਦੇ ਵਿੱਚ ਕਈ ਖੇਤਰਾਂ ਦੇ ਵਿੱਚ ਜ਼ਿਆਦਾ ਜਿਹੜੀ ਧੁੰਦ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ ਜੀ। ਤੇ ਉਸ ਤੋਂ ਬਾਅਦ ਜੀ ਆਪਾਂ ਜਿਹੜੀ ਗੱਲਬਾਤ ਕਰ ਰਹੇ ਹਾਂ ਵੱਖ-ਵੱਖ ਸੈਟਲਾਈਟਾਂ ਦੇ ਮੁਤਾਬਕ ਇਹ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਜੁੜੇ ਰਹੋ ਸਾਡੇ ਨਾਲ। ਇਸ ਸਮੇਂ ਜਿਹੜੀਆਂ ਇਹ ਤਸਵੀਰਾਂ ਨੇ ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਜਿਹੜੀ ਇਹ ਤਸਵੀਰ ਸੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਕਿ ਪੂਰੀ ਜਿਹੜੀ ਤਸਵੀਰ ਆ ਤੁਹਾਡੇ ਤੱਕ ਪਹੁੰਚੇ। ਜਿਉਂ ਹੀ ਇਹ ਤਸਵੀਰ ਆ ਜਿਹੜੀ ਪੂਰੀ ਕਲੀਅਰ ਆਉਂਦੀ ਹੈ ਜੀ, ਜ਼ਰੂਰ ਤੁਹਾਡੇ ਤੱਕ ਸਾਂਝੀ ਕਰਦੇ ਰਹਿਣੇ ਆ ਤੇ ਜ਼ਰੂਰ ਜੁੜੇ ਰਹੋ ਇਸੇ ਤਰ੍ਹਾਂ। ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਸਹੀ ਤੇ ਸਟੀਕ ਹੀ ਜਿਹੜੀ ਇਹ ਤਸਵੀਰ ਆ ਤੁਹਾਡੇ ਤੱਕ ਪਹੁੰਚੇ। ਤੇ ਇਹ ਦੇਖ ਸਕਦੇ ਹੋ ਜੀ, ਇਹ ਰਾਜਸਥਾਨ ਦੇ ਵਿੱਚ ਬੀਕਾਨੇਰ ਵਾਲੀ ਸਾਈਡ ਜਿਹੜੀ ਇੱਥੇ ਦੀ ਉੱਪਰਲੇ ਹਿੱਸਿਆਂ ਦੇ ਵਿੱਚ ਜ਼ਰੂਰ ਧੁੰਦ ਦੀ ਜਿਹੜੀ ਤਸਵੀਰਾਂ ਬਣਨੀ ਸ਼ੁਰੂ ਹੋ ਗਈ ਹੈ। ਤੇ ਇਹ ਹੁਣ ਯਾਨੀ ਕਿ ਆਪਾਂ ਕਹਿ ਸਕਦੇ ਹਾਂ ਅੱਠ ਸਾਢੇ ਅੱਠ ਤੋਂ ਬਾਅਦ ਜਿਹੜੀ ਧੁੰਦ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਵੀ ਪਹੁੰਚੂਗੀ। ਤੇ ਉਸ ਤੋਂ ਬਾਅਦ ਤੇ ਉਸ ਤੋਂ ਬਾਅਦ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਫਾਜ਼ਿਲਕਾ, ਅਬੋਹਰ, ਬਠਿੰਡਾ, ਮਾਨਸਾ, ਸੰਗਰੂਰ ਦੇ ਇਲਾਕਿਆਂ ਵਿੱਚ ਵੀ ਪਹੁੰਚੂਗੀ। ਜੇਕਰ ਆਪਾਂ ਗੱਲ ਕਰੀਏ ਮਾਝੇ ਤੇ ਦੁਆਬੇ ਦੇ ਖੇਤਰ ਦੀ ਜਾਂ ਪੁਆਧ ਦੇ ਖੇਤਰਾਂ ਦੀ, ਤਾਂ ਇਹਨਾਂ ਦੇ ਵਿੱਚ ਕੱਲ੍ਹ ਨੂੰ ਧੁੰਦ ਦਾ ਜਿਹੜਾ ਅਲਰਟ ਉਹ ਬਹੁਤ ਘੱਟ ਹੈ। ਉੱਥੇ ਥੋੜ੍ਹੀ ਜਿਹੀ ਹਲਕੀ ਧੁੰਦ ਬਣੂਗੀ, ਪਰ ਕੋਈ ਜ਼ਿਆਦਾ ਸੰਘਣੀ ਧੁੰਦ ਨਹੀਂ ਹੋਊਗੀ। ਤੇ ਕੁਝ ਕੁ ਖੇਤਰਾਂ ਦੇ ਵਿੱਚ ਧੁੰਦ ਅਜਿਹੀ ਹੋਊਗੀ ਜੀ ਜਿਹੜੀ ਕਿ ਸੂਰਜ ਚੜ੍ਹਦਿਆਂ ਸਾਰ ਹੀ ਸਮਾਪਤ ਹੋ ਜੂਗੀ। ਕੁਝ ਦੇ ਵਿੱਚ ਉਹ ਧੁੰਦ ਜਿਹੜੀ ਨੌ ਦਸ ਵਜੇ ਤੱਕ ਲਗਾਤਾਰ ਜਾਰੀ ਰਹੂਗੀ। ਜੇਕਰ ਤੁਸੀਂ ਇਸ ਸਮੇਂ ਤਸਵੀਰ ਦੇਖ ਸਕਦੇ ਹੋ, ਇਹ ਧੁੰਦ ਦਾ ਗੋਲਾ ਮੁਲਤਾਨ ਵਾਲੀ ਸਾਈਡ ਤੋਂ ਬਣ ਕੇ ਅੱਗੇ ਵਧਣਾ ਸ਼ੁਰੂ ਹੋ ਗਿਆ ਹੈ, ਜਿਹਦੇ ਨਾਲ ਜਿਹੜੇ ਦਿੱਲੀ ਵਾਲੀ ਸਾਈਡ ਨੂੰ ਇਲਾਕੇ ਨੇ ਇਹਨਾਂ ਦੇ ਵਿੱਚ ਵੀ ਆ ਦੇਖੋ ਧੁੰਦ ਜਾਣੀ ਸ਼ੁਰੂ ਹੋ ਗਈ ਹੈ। ਇੱਧਰ ਆ ਯੂਪੀ ਐਮਪੀ ਦੇ ਆਗਰੇ ਵਾਲੇ ਸਾਈਡ ਵੀ ਜਿਹੜੀ ਇਹ ਧੁੰਦ ਦੀ ਤਸਵੀਰ ਬਣਨੀ ਸ਼ੁਰੂ ਹੋ ਗਈ ਹੈ।
ਤੁਸੀਂ ਲਾਈਵ ਤਸਵੀਰਾਂ ਸੈਟਲਾਈਟਾਂ ਦੀਆਂ ਦੇਖ ਸਕਦੇ ਹੋ। ਆ ਪਹਾੜੀ ਖੇਤਰਾਂ ਦੇ ਵਿੱਚ ਉੱਪਰਲੇ ਹਿੱਸਿਆਂ ਦੇ ਵਿੱਚ ਤਾਂ ਸਿਸਟਮ ਹੈਗਾ ਹੀ ਸੀ ਅੱਜ ਬੱਦਲਵਾਈ ਦਾ, ਜਿਹੜਾ ਕਿ ਪੰਜਾਬ ਦੇ ਉੱਤੋਂ ਦੀ ਵੀ ਹਲਕਾ ਹਲਕਾ ਗੁਜ਼ਰਿਆ ਸੀ। ਸੁੱਖ ਸੁਖਵਿੰਦਰ ਸੁਖਵਿੰਦਰ ਸਿੰਘ ਜੀ, ਹੈਲੋ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਕਮੈਂਟ ਕਰਨ ਦੇ ਲਈ। ਇਸੇ ਤਰ੍ਹਾਂ ਪਿਆਰ ਦਿੰਦੇ ਰਹੋ, ਜੁੜੇ ਰਹੋ ਸਾਡੇ ਨਾਲ। ਸਾਡੀ ਫੇਸਬੁੱਕ ਆਈਡੀ ਨੂੰ ਜਿੰਨਾ ਵੀ ਫੋਲੋ ਕਰਵਾ ਸਕਦੇ ਹੋ ਤਾਂ ਦੋਸਤਾਂ ਮਿੱਤਰਾਂ ਤੋਂ ਜ਼ਰੂਰ ਫੋਲੋ ਕਰਵਾਇਓ ਜੀ। ਤੇ ਸਮੇਂ ਤੋਂ ਪਹਿਲਾਂ ਅਲਰਟ ਬਾਰੇ ਜਾਣਕਾਰੀ ਜਿਹੜੀ ਉਹ ਦਿੰਨੇ ਆ ਜੀ। ਧੁੰਦ ਦਾ ਅਲਰਟ ਬਣ ਚੁੱਕਿਆ ਤਾਂ ਪੰਜਾਬ ਦੇ ਕਈ ਖੇਤਰਾਂ ਦੇ ਵਿੱਚ, ਜਿਹੜੇ ਕਿ ਆਪਾਂ ਫਾਜ਼ਿਲਕਾ, ਅਬੋਹਰ, ਸ੍ਰੀ ਮੁਕਤਸਰ ਸਾਹਿਬ, ਬਠਿੰਡਾ, ਮਾਨਸਾ, ਸੰਗਰੂਰ ਤੇ ਉਸ ਤੋਂ ਬਾਅਦ ਤਰਨਤਾਰਨ ਸਾਹਿਬ ਦੇ ਵੀ ਕੁਝ ਕੁ ਖੇਤਰ ਹੋ ਸਕਦੇ ਨੇ, ਉਹਨਾਂ ਦੇ ਵਿੱਚ ਹਲਕੀ ਧੁੰਦ ਜਿਹੜੀ ਬਣਨੀ, ਜਿਹੜੀ ਕੁਝ ਦੇ ਵਿੱਚ ਸੰਘਣੀ ਹੋਊਗੀ, ਕੁਝ ਦੇ ਵਿੱਚ ਹਲਕੀ ਹੋ ਸਕਦੀ ਹੈ। ਤੇ ਉਸ ਤੋਂ ਬਾਅਦ ਜੀ ਲੁਧਿਆਣੇ ਦੇ ਵੀ ਕੁਝ ਕੁ ਖੇਤਰਾਂ ਦੇ ਵਿੱਚ ਹਲਕੀ ਧੁੰਦ ਹੋਊਗੀ ਤੇ ਕੁਝ ਦੇ ਵਿੱਚ ਸੰਘਣੀ ਹੋਊਗੀ। ਤੇ ਪਟਿਆਲਾ ਤੇ ਸ੍ਰੀ ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਇਹਨਾਂ ਇਲਾਕਿਆਂ ਦੇ ਵਿੱਚ ਵੀ ਜਿਹੜੀ ਧੁੰਦ ਆਪਾਂ ਨੂੰ ਸਵੇਰ ਦੇ ਸਮੇਂ ਤੱਕ ਦੇਖਣ ਨੂੰ ਮਿਲੂਗੀ। ਇਸ ਕਰਕੇ ਜਿਹੜੇ ਸੱਜਣ ਮਿੱਤਰ ਟਰੈਵਲ ਯਾਨੀ ਕਿ ਡਰਾਈਵ ਕਰ ਰਹੇ ਨੇ ਜਾਂ ਕਿਤੇ ਲੰਬੇ ਰੂਟ ਦੇ ਉੱਤੇ ਜਾ ਰਹੇ ਨੇ, ਤਾਂ ਜ਼ਰੂਰ ਸਪੀਡ ਨੂੰ ਲਿਮਟ ਦੇ ਵਿੱਚ ਰੱਖਣ ਤੇ ਓਵਰਟੇਕ ਨਾ ਕਰਨ ਦੀ ਕੋਸ਼ਿਸ਼ ਕਰਨ ਜੀ। ਤੇ ਦੂਜਾ ਦੋਸਤੋ, ਤੁਸੀਂ ਜਿਹੜਾ ਇਸ ਚੀਜ਼ ਦੇ ਵਿੱਚ ਜ਼ਰੂਰ ਧਿਆਨ ਰੱਖਿਓ, ਡਿੱਪਰਾਂ ਦੀ ਵਰਤੋਂ ਜ਼ਰੂਰ ਕਰਿਓ, ਕਿਉਂਕਿ ਜਿਹੜੇ ਮੇਨ ਰੋਡ ਨੇ ਉਹਨਾਂ ਦੇ ਉੱਤੇ ਜਿਹੜੀ ਇਹ ਧੁੰਦ ਜ਼ਿਆਦਾ ਜਿਹੜੀ ਸੰਘਣੀ ਦਿਖਾਈ ਦਊਗੀ ਆਪਾਂ ਨੂੰ ਕਿਤੇ ਕਿਤੇ। ਜਿਵੇਂ ਆਹ ਜਿਹੜਾ ਗੋਲਾ ਬਣਿਆ ਹੋਇਆ ਨਜ਼ਰ ਆ ਰਿਹਾ ਮੁਲਤਾਨ ਵਾਲੀ ਸਾਈਡ ਤੋਂ, ਇਹ ਲਗਾਤਾਰ ਪੰਜਾਬ ਵੱਲ ਨੂੰ ਮੂਵ ਕਰ ਰਿਹਾ, ਰਾਜਸਥਾਨ ਦੇ ਵਿੱਚ ਦੀ ਹੁੰਦਾ ਹੋਇਆ, ਹਰਿਆਣੇ ਦੇ ਵਿੱਚ ਦੀ ਹੁੰਦਾ ਹੋਇਆ, ਦਿੱਲੀ ਵੱਲ ਨੂੰ ਜਿਹੜਾ ਮੂਵ ਕਰ ਰਿਹਾ, ਦੇਖ ਸਕਦੇ ਹੋ। ਤੇ ਇਹ ਸਵੇਰ ਦੇ ਸਮੇਂ ਤੱਕ ਜਿਹੜੀ ਸੰਘਣੀ ਧੁੰਦ ਆ ਜਿਹੜੀ ਉਹ ਬਣੀ ਰਹੂਗੀ। ਤੇ ਬੱਦਲਵਾਈ ਦੀ ਵੀ ਗੱਲਬਾਤ ਆਪਾਂ ਕਰਦੇ ਹਾਂ ਦੂਸਰੇ ਸੈਟਲਾਈਟ ਦੇ ਉੱਤੋਂ, ਤੁਸੀਂ ਬਣੇ ਰਹੋ। ਇਹ ਧੁੰਦ ਦੀ ਅਲਰਟ ਦੀ ਜਾਣਕਾਰੀ ਹੈ ਜੀ। ਵੀਡੀਓ ਲੰਬੀ ਹੋ ਜਾਂਦੀ ਆਪਣੀ, ਜਿਹੜੇ ਸੱਜਣ ਮਿੱਤਰ ਨਵੇਂ ਜੁੜਦੇ ਨੇ ਉਹਨਾਂ ਤੱਕ ਇਹ ਜਾਣਕਾਰੀ ਪਹੁੰਚਾਉਣਾ ਸਾਡਾ ਫਰਜ਼ ਆ, ਕਿਉਂਕਿ ਧੁੰਦ ਦੀ ਤਸਵੀਰ ਅਸੀਂ ਆਪਦੇ ਕੋਲੋਂ ਨਹੀਂ ਦੱਸਦੇ ਹੁੰਦੇ, ਜੋ ਵੀ ਸੈਟਲਾਈਟ ਦੇ ਵਿੱਚੋਂ ਤਸਵੀਰ ਆਉਂਦੀ ਆ ਉਹ ਦੱਸ ਰਹੇ ਹਾਂ। ਕੱਲ੍ਹ ਨੂੰ ਮਾਝਾ, ਦੁਆਬਾ ਤੇ ਪੁਆਧ ਦੇ ਇਲਾਕਿਆਂ ਦੇ ਵਿੱਚ ਥੋੜ੍ਹੀ ਜਿਹੀ ਧੁੰਦ ਜਿਹੜੀ ਘੱਟ ਬਣੂਗੀ, ਪਰ ਥੋੜ੍ਹੀ ਬਹੁਤ ਬਣ ਸਕਦੀ ਹੈ ਕਿਤੇ ਕਿਤੇ, ਪਰ ਇੰਨੀ ਨਹੀਂ ਹੈਗੀ ਕਿ ਸੰਘਣੀ ਧੁੰਦ ਬਣੇ। ਸੰਘਣੀ ਧੁੰਦ ਜਿਹੜੀ ਦੱਖਣ ਪੱਛਮੀ ਖੇਤਰਾਂ ਦੇ ਵਿੱਚ, ਦੱਖਣੀ ਮਾਲਵੇ ਦੇ ਖੇਤਰਾਂ ਦੇ ਵਿੱਚ ਜਿਹੜੀ ਧੁੰਦ ਬਣੂਗੀ ਜੀ। ਤੇ ਅਵਤਾਰ ਸਿੰਘ ਜੀ ਧਾਲੀਵਾਲ ਜੁੜੇ ਨੇ ਸਾਡੇ ਨਾਲ, ਬਹੁਤ ਬਹੁਤ ਧੰਨਵਾਦ ਜੀ। ਤੇ ਦੋਸਤੋ, ਆਵਾਜ਼ ਬਾਰੇ ਜ਼ਰੂਰ ਕਮੈਂਟ ਕਰ ਦਿਓ ਕਿ ਕਿਸ ਤਰ੍ਹਾਂ ਦੀ ਆਵਾਜ਼ ਆ ਰਹੀ ਹੈ। ਤੇ ਆਪਾਂ ਜਿਹੜੀਆਂ ਪ੍ਰੈਸ ਨੋਟ ਆ ਭਾਰਤੀ ਮੌਸਮ ਵਿਗਿਆਨ ਦਾ, ਉਹ ਤੁਹਾਨੂੰ ਦਿਖਾ ਹੀ ਦਿੱਤਾ ਪਹਿਲਾਂ ਕਿ ਮੀਂਹ ਦੇ ਹਾਲਾਤ ਬਹੁਤ ਘੱਟ ਨੇ, ਸਿਰਫ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਵਿੱਚ ਹੀ ਜਿਹੜੇ ਹਾਲਾਤ ਨੇ ਉਹ ਬਣੇ ਹੋਏ ਨੇ। ਤੇ ਉਸ ਤੋਂ ਬਾਅਦ ਸਿਸਟਮ ਦੇ ਬਾਰੇ ਜਿਹੜੀ ਅੱਜ ਦੇਖ ਸਕਦੇ ਹੋ ਬੱਦਲਵਾਈ ਹਲਕੀ ਰਾਤ ਨੂੰ ਕਿਤੇ ਕਿਤੇ ਬਣ ਸਕਦੀ ਹੈ, ਪਰ ਕਿਤੇ ਹੈ ਨਹੀਂ ਜੀ। ਠੀਕ ਆ ਜੀ, ਕਿਤੇ ਕਿਤੇ ਹੀ ਬੱਦਲਵਾਈ ਹਲਕੀ ਲੰਘ ਰਹੀ ਹੈ। ਬਾਕੀ ਕੱਲ੍ਹ ਨੂੰ ਸੋਲਾਂ ਤਰੀਕ ਨੂੰ ਮੌਸਮ ਬੱਦਲਵਾਈ ਵਾਲਾ ਬਣੂਗਾ, ਹਲਕੀ ਬੱਦਲਵਾਈ ਹੋਊਗੀ।
ਪਰ ਮੀਂਹ ਦੇ ਹਾਲਾਤ ਕਿਸੇ ਵੀ ਇਲਾਕੇ ਦੇ ਵਿੱਚ ਨਹੀਂ ਹੈਗੇ ਜੀ। ਉਸ ਤੋਂ ਬਾਅਦ ਸਤਾਰਾਂ ਤਰੀਕ ਨੂੰ ਵੀ ਦੇਖ ਸਕਦੇ ਹੋ ਤੁਸੀਂ, ਹਲਕੀ ਬੱਦਲਵਾਈ ਹੋ ਸਕਦੀ ਹੈ, ਪਰ ਇੱਥੇ ਬੱਦਲਵਾਈ ਨਹੀਂ ਦਿਖਾਈ ਗਈ, ਕਿਤੇ ਕਿਤੇ ਬੱਦਲਵਾਈ ਹੋਊਗੀ ਜੀ। ਉਸ ਤੋਂ ਬਾਅਦ ਅਠਾਰਾਂ ਤਰੀਕ ਨੂੰ ਸੰਘਣੀ ਬੱਦਲਵਾਈ ਹੋਊਗੀ, ਥੋੜ੍ਹੀ ਜਿਹੀ ਸਟਰੋਂਗ ਬੱਦਲਵਾਈ ਹੋਊਗੀ ਜੀ। ਛੇ ਕੁ ਪਰਸੈਂਟ ਚਾਂਸ ਨੇ ਨਮੀ ਦੇ ਜਿਹੜੇ ਕਿਣਮਣ ਕਣੀ ਦੇ ਹੁੰਦੇ ਨੇ, ਪਰ ਹੁੰਦੇ ਨਹੀਂ ਇਹ, ਸਿਰਫ ਸਾ ਮੌਸਮ ਜਿਹੜੀ ਬੱਦਲਵਾਈ ਮੂਵ ਕਰਦੀ ਹੋਈ ਨਜ਼ਰ ਹੀ ਆਊਗੀ ਪੰਜਾਬ ਦੇ ਉੱਤੋਂ ਦੀ, ਹਰਿਆਣੇ ਉੱਤੋਂ ਦੀ, ਰਾਜਸਥਾਨ ਦੇ ਉੱਤੋਂ ਦੀ, ਦਿੱਲੀ ਉੱਤੋਂ ਦੀ, ਠੀਕ ਹੈ ਜੀ। ਉਸ ਤੋਂ ਬਾਅਦ ਉੱਨੀ ਤਰੀਕ ਨੂੰ ਵੀ ਸੰਘਣੀ ਬੱਦਲਵਾਈ ਹੋਊਗੀ। ਜਿਵੇਂ ਪਿਛਲੇ ਦਿਨਾਂ ਦੇ ਵਿੱਚ ਇੱਕ ਸਿਸਟਮ ਲੰਘਿਆ ਗਾੜ੍ਹੇ ਬੱਦਲਾਂ ਵਾਲਾ, ਜਿਸ ਤਰ੍ਹਾਂ ਧੁੰਦਲੇਪਣ 'ਚ ਆਪਾਂ ਨੂੰ ਦਿਨ ਦੇਖਣ ਨੂੰ ਮਿਲਿਆ, ਉਸ ਤਰ੍ਹਾਂ ਦਾ ਜਿਹੜਾ ਇਹ ਮਾਹੌਲ ਦੋ ਦਿਨ ਬਣੂਗਾ ਅਠਾਰਾਂ ਤੇ ਉੱਨੀ ਤਰੀਕ ਨੂੰ। ਅਤੇ ਉਸ ਤੋਂ ਬਾਅਦ ਵੀਹ ਨੂੰ ਵੀ ਹਲਕੀ ਬੱਦਲਵਾਈ ਆਊਗੀ ਜੀ ਅਤੇ ਇੱਕੀ ਨੂੰ ਥੋੜ੍ਹੀ ਜਿਹੜੀ ਸਟਰੋਂਗ ਬੱਦਲਵਾਈ ਆਊਗੀ ਉਹਦੇ ਨਾਲ, ਪਰ ਮੀਂਹ ਦੇ ਹਾਲਾਤ ਨਹੀਂ ਹੋਣਗੇ, ਕਿਉਂਕਿ ਤੁਹਾਨੂੰ ਦੱਸਿਆ ਕਿ ਇੱਕ ਅਠਾਰਾਂ ਤੇ ਉੱਨੀ ਤਰੀਕ ਨੂੰ ਜੰਮੂ ਐਂਡ ਕਸ਼ਮੀਰ ਦੇ ਵਿੱਚ ਅਤੇ ਵੀਹ ਇੱਕੀ ਤਰੀਕ ਨੂੰ ਜਿਹੜਾ ਆਪਾਂ ਕਹਿ ਸਕਦੇ ਹਾਂ ਹਿਮਾਚਲ ਦੇ ਵਿੱਚ ਸਿਸਟਮ ਜਿਹੜਾ ਬਣ ਰਿਹਾ, ਉਹਦੇ ਨਾਲ ਜਿਹੜੀ ਇਹ ਬੱਦਲਵਾਈ ਜਿਹੜੀ ਆਪਾਂ ਨੂੰ ਦੇਖਣ ਨੂੰ ਨਜ਼ਰ ਆ ਰਹੀ ਹੈ ਜੀ। ਅਤੇ ਉਸ ਤੋਂ ਬਾਅਦ ਬਾਈ ਤਰੀਕ ਨੂੰ ਮੌਸਮ ਸਾਫ਼ ਆ ਜੀ, ਦੇਖ ਸਕਦੇ ਹੋ ਜਿਹੜਾ ਹਲਕੀ ਬੱਦਲਵਾਈ ਵਾਲਾ। ਤੇਈ ਤਰੀਕ ਨੂੰ ਵੀ ਮੌਸਮ ਸਾਫ਼ ਆ ਅਤੇ ਹਲਕੀ ਬੱਦਲਵਾਈ ਵਾਲਾ ਜੀ। ਚੌਵੀ ਨੂੰ ਵੀ ਬੱਦਲਵਾਈ ਆ ਹਲਕੀ, ਪੱਚੀ ਨੂੰ ਵੀ ਬੱਦਲਵਾਈ ਆ ਅਤੇ ਛੱਬੀ ਸਤਾਈ ਨੂੰ ਵੀ ਹਲਕੀ ਬੱਦਲਵਾਈ ਆ ਅਤੇ ਅਠਾਈ ਉਨੱਤੀ ਤਰੀਕ ਉਨੱਤੀ ਤਰੀਕ ਤੱਕ ਜਿਹੜੀ ਹਲਕੀ ਬੱਦਲਵਾਈ, ਯਾਨੀ ਕਿ ਉਨੱਤੀ ਤਰੀਕ ਨੂੰ ਸਿਸਟਮ ਜ਼ਰੂਰ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ। ਇੱਕ ਨਵਾਂ ਪੱਛਮੀ ਸਿਸਟਮ ਹੈ ਜਿਹੜਾ ਉਹ ਉਨੱਤੀ ਤਰੀਕ ਦੇ ਨੇੜੇ ਤੇੜੇ ਜਾ ਕੇ ਸਿਸਟਮ ਐਕਟਿਵ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਹਦੇ ਨਾਲ ਦਸ ਪਰਸੈਂਟ ਜਿਹੜੇ ਚਾਂਸ ਮੀਂਹ ਦੇ ਬਣੇ ਨੇ ਇੱਥੇ ਆ ਕੇ। ਬਾਕੀ ਉਸ ਤੋਂ ਪਹਿਲਾਂ ਬਦਲਾਵ ਆਉਂਦਾ ਜਾਂ ਉਸ ਤੋਂ ਪਹਿਲਾਂ ਕੀ ਅਪਡੇਟ ਆਉਂਦੀ ਹੈ ਤਾਂ ਉਹ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਂਗੇ ਜੀ। ਹਰ ਰੋਜ਼ ਦੀ ਜਾਣਕਾਰੀ ਦੇ ਵਿੱਚ ਤੁਸੀਂ ਸਾਡੇ ਨਾਲ ਬਣੇ ਰਿਹਾ ਕਰੋ, ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਅਤੇ ਆਪਣੀ ਫੇਸਬੁੱਕ I D ਨੂੰ ਜਿੰਨਾ ਵੀ ਹੋ ਸਕਦਾ ਦੋਸਤਾਂ ਮਿੱਤਰਾਂ ਤੋਂ ਫੋਲੋ ਅਤੇ ਕਮੈਂਟ ਜ਼ਰੂਰ ਕਰਾਇਆ ਕਰੋ ਜੀ, ਕਿਉਂਕਿ ਮੈਂ ਕਹਿਣਾ ਨਹੀਂ ਚਾਹੁੰਦਾ ਹੁੰਦਾ ਕਿ ਫੋਲੋ ਕਰੋ ਜੀ, ਸ਼ੇਅਰ ਕਰੋ, ਕਿਉਂਕਿ ਹਜੇ ਫਿਲਹਾਲ ਆਪਣੀ ਫੇਸਬੁੱਕ I D monetise ਨਹੀਂ ਹੋਈ। ਦੋਸਤੋ, ਜੇਕਰ ਪਿਆਰ ਮਿਲਦਾ ਰਿਹਾ ਤੁਹਾਡਾ ਤਾਂ ਜ਼ਰੂਰ ਮੋਨੀਟਾਈਜ਼ ਹੋ ਜੂ। ਵੇਟਿੰਗ ਲਿਸਟ ਦੇ ਵਿੱਚ ਪੈ ਚੁੱਕੀ ਹੈ ਅਤੇ ਵੇਟਿੰਗ ਲਿਸਟ ਦੇ ਵਿੱਚੋਂ ਕੱਢਣ ਦੇ ਲਈ ਤੁਸੀਂ ਜ਼ੋਰ ਲਗਾ ਦਿਆ ਕਰੋ ਇੱਕ ਵਾਰੀ। ਜਿਹੜੀਆਂ ਰੀਲਾਂ ਨੇ ਉਹਨਾਂ ਦੀ ਰੀਚ ਜਿਹੜੀ ਉਹ ਦਸ ਹਜ਼ਾਰ ਤੋਂ ਟਪਾ ਦਿਓ। ਇਸ ਕਰਕੇ ਰੀਲਾਂ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਅਤੇ ਆਪਾਂ ਹੁਣ ਤੁਹਾਨੂੰ ਤੀਜੇ ਸੈਟਲਾਈਟ ਦੀ ਤਸਵੀਰ ਦਿਖਾ ਦਿੰਦੇ ਹਾਂ, ਜਿਹਦੇ ਵਿੱਚ ਆਪਾਂ ਨੂੰ ਟੈਂਪਰੇਚਰ ਬਾਰੇ ਜਿਹੜੀ ਤਸਵੀਰ ਆ ਉਹ ਦਿਖਾਈ ਦੇ ਰਹੀ ਹੈ ਜੀ। ਦੋਸਤੋ, ਇਹ ਦੇਖ ਸਕਦੇ ਹੋ ਤੁਸੀਂ ਦਿੱਲੀ ਦਾ ਵੀ ਜਿਹੜਾ ਜੋ ਟੈਂਪਰੇਚਰ ਆ ਜੀ ਉਹ ਜਿਹੜਾ ਤੁਸੀਂ ਦੇਖ ਸਕਦੇ ਹੋ ਜੀ ਇਸ ਸਮੇਂ ਜਿਹੜੀ ਤਸਵੀਰ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ ਉਹ ਤਾਪਮਾਨ ਦੀਆਂ ਤਸਵੀਰਾਂ ਨੇ ਜੀ। ਨਿਊ ਦਿੱਲੀ ਦਾ ਬਾਈ ਡਿਗਰੀ ਦੇ ਕਰੀਬ ਜਿਹੜਾ ਦਿਨ ਦਾ ਤਾਪਮਾਨ ਸੀ। ਉਸ ਤੋਂ ਬਾਅਦ ਪੰਜਾਬ ਦਾ ਵੀ ਦਿਖਾਵਾਂਗੇ ਤੁਹਾਨੂੰ, ਰਾਜਸਥਾਨ ਦਾ, ਸ੍ਰੀ ਗੰਗਾ ਨਗਰ ਦਾ, ਕਿਉਂਕਿ ਜਿਉਂ-ਜਿਉਂ ਦਿਨ ਢਲਦਾ ਜਾਂਦਾ, ਰਾਤ ਹੁੰਦੀ ਜਾਂਦੀ ਹੈ, ਤਾਂ ਜਿਹੜਾ ਤਾਪਮਾਨ ਆ ਉਹ ਘਟਦਾ ਜਾਂਦਾ ਜੀ। ਦੇਖ ਸਕਦੇ ਹੋ ਘੱਟ ਤੋਂ ਘੱਟ ਤਾਪਮਾਨ ਆ ਜਿਹੜਾ ਰਾਤ ਦਾ ਉਹ ਪੰਜ ਡਿਗਰੀ ਤੋਂ ਲੈ ਕੇ ਚਾਰ ਡਿਗਰੀ ਤੋਂ ਲੈ ਕੇ ਵੱਧ ਤੋਂ ਵੱਧ ਅੱਠ ਨੌਂ ਡਿਗਰੀ ਤੱਕ ਜਾ ਰਿਹਾ ਜੀ ਤੇ ਦਿਨ ਦੇ ਤਾਪਮਾਨ ਜਿਹੜੇ ਉਹ ਵੀਹ ਬਾਈ ਡਿਗਰੀ ਤੱਕ ਜਾਂ ਤੇਈ ਚੌਵੀ ਡਿਗਰੀ ਤੱਕ ਜਾ ਰਹੇ ਨੇ ਤੇ ਤਾਪਮਾਨ ਜਿਹੜੇ ਘਟਣੇ ਸ਼ੁਰੂ ਹੋ ਗਏ ਨੇ। ਤੇ ਆ ਸੰਗਰੂਰ ਦਾ ਬਾਰਾਂ ਦੇਖ ਸਕਦੇ ਹੋ, ਇੱਕੀ ਪਟਿਆਲੇ ਦਾ। ਇਸ ਤਰ੍ਹਾਂ ਇਹ ਦਿਨ ਦੀ ਤਸਵੀਰ ਆ ਕਿਉਂਕਿ ਸੈਟਲਾਈਟ ਚੱਲ ਰਿਹਾ ਜੀ। ਇਹ ਲਾਈਵ ਚੱਲਦੇ ਸੈਟਲਾਈਟ ਦੇ ਵਿੱਚੋਂ ਰਿਕਾਰਡ ਕਰਕੇ ਜਿਹੜੀ ਲਗਾਤਾਰ ਤਸਵੀਰਾਂ ਦਿਖਾਈ ਗਈ ਆ ਤੁਹਾਨੂੰ, ਦੇਖ ਸਕਦੇ ਹੋ ਕਦੇ ਵੱਧਦਾ, ਕਦੇ ਘਟਦਾ, ਕਦੇ ਵੀਹ ਬਾਈ, ਇਸ ਤਰ੍ਹਾਂ ਦੇਖ ਲਓ ਫੂਲ ਫਰੀਦਕੋਟ, ਇਸ ਤਰ੍ਹਾਂ ਜਿਹੜੀ ਇਹ ਤਸਵੀਰਾਂ ਨੇ ਜੀ ਸਾਂਝੀਆਂ ਕਰ ਰਹੇ ਹਾਂ। ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਜਿਹੜੀ ਤਸਵੀਰ ਆਪਾਂ ਨੂੰ ਦੇਖਣ ਨੂੰ ਮਿਲਦੀ ਰਹੂਗੀ, ਕਿਉਂਕਿ ਮੌਸਮ ਦੇ ਵਿੱਚ ਜਿਹੜੀ ਅਪਡੇਟ ਆ ਹਜੇ ਮੀਂਹ ਵਾਲੇ ਪੱਖ ਤੋਂ ਕੋਈ ਵੀ ਨਹੀਂ ਹੈਗੀ। ਸਿਰਫ ਨੇੜੇ ਬੱਦਲਵਾਈ ਜ਼ਰੂਰ ਸਟਰੋਂਗ ਅਠਾਰਾਂ ਤੇ ਉੱਨੀ ਤਰੀਕ ਨੂੰ ਦੇਖਣ ਨੂੰ ਮਿਲੂ, ਜਿਹਦੇ ਨਾਲ ਧੁੰਦਲੇਪਣ ਦੇ ਵਿੱਚ ਮੌਸਮ ਮੱਧਮ ਧੁੱਪ ਵਾਲਾ ਦੇਖਣ ਨੂੰ ਮਿਲੂਗਾ ਜੀ। ਤੇ ਧੁੰਦ ਆ ਜਿਹੜੀ ਉਹ ਲਗਾਤਾਰ ਵੱਖ-ਵੱਖ ਖੇਤਰਾਂ ਦੇ ਵਿੱਚ ਕੱਲ੍ਹ ਨੂੰ, ਜਿਹੜੀ ਅੱਜ ਹੁਣ ਤੋਂ, ਯਾਨੀ ਕਿ ਹੁਣ ਤੋਂ ਘੰਟੇ ਦੋ ਘੰਟੇ ਬਾਅਦ ਪੰਜਾਬ ਦੇ, ਰਾਜਸਥਾਨ ਦੇ, ਹਰਿਆਣੇ ਦੇ ਕਈ ਇਲਾਕਿਆਂ ਨੂੰ ਕਵਰ ਕਰ ਜੂਗੀ, ਜਿਹਦੇ ਕਰਕੇ ਜਿਹੜੇ ਮੇਰੇ ਵੀਰ ਡਰਾਈਵ ਕਰ ਰਹੇ ਨੇ ਜਾਂ ਜਿਹੜੇ ਮੇਰੇ ਵੀਰ ਕਿਤੇ ਜਾ ਰਹੇ ਨੇ ਜਾਂ ਕਿਤੇ ਆ ਰਹੇ ਨੇ, ਤਾਂ ਉਹ ਜ਼ਰੂਰ ਆਪਣੇ ਡਿੱਪਰਾਂ ਦੀ ਵਰਤੋਂ ਜਾਂ ਸਪੀਡ ਨੂੰ ਲਿਮਟ ਦੇ ਵਿੱਚ ਰੱਖਣ ਤੇ ਓਵਰਟੇਕ ਨਾ ਕਰਨ, ਕਿਉਂਕਿ ਅਜਿਹੇ ਮੌਸਮ ਦੇ ਵਿੱਚ ਕਈ ਵਾਰੀ ਜਾਨੀ ਤੇ ਮਾਲੀ ਨੁਕਸਾਨ ਹੋਣ ਦਾ ਬਹੁਤ ਡਰ ਆ ਜਿਹੜਾ ਉਹ ਬਣ ਜਾਂਦਾ ਜੀ। ਤੇ ਕੋਈ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ ਜੀ, ਜੁੜੇ ਰਹੋ ਸਾਡੇ ਨਾਲ। ਇਸੇ ਤਰ੍ਹਾਂ ਸਵੇਰ ਦੇ ਸਮੇਂ ਧੁੰਦ ਦੀ ਤਸਵੀਰ ਤੁਹਾਨੂੰ ਦਿਖਾਵਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।